ਚਮਤਕਾਰ ਨੂੰ ਲੈ ਕੇ ਮੈਂ ਇੱਕ ਵੀਡੀਓ ਪਾਈ ਸੀ ਤੇ ਮੇਰਾ ਇਰਾਦਾ ਕਦੇ ਵੀ ਇਹੋ ਜਿਹਾ ਨਹੀਂ ਹੋਊਗਾ ਵੀ ਵੀ ਮੈਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਵਾਂ ਹਨਾ ਮੇਰੇ ਵਿਚਾਰ ਆਉਂਦੇ ਸੀਗੇ ਮੇਰੇ ਵਿਚਾਰਾਂ ਨਾਲ ਤੁਸੀਂ ਨਹੀਂ ਸਹਿਮਤ ਹੋਏ ਤੁਸੀਂ ਨਾ ਸਹਿਮਤ ਹੋਇਓ ਤਾਂ ਵੀ ਮੈਂ ਤੁਹਾਡੇ ਤੋਂ ਇੱਕ ਵਾਰ ਨਹੀਂ ਦੋ ਵਾਰ ਨਹੀਂ 10 ਵਾਰ ਮਾਫੀ ਮੰਗਦਾ ਹਨਾ ਸਸੀਕਾਲ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਮਤਕਾਰ ਨੂੰ ਲੈ ਕੇ ਮੈਂ ਇੱਕ ਵੀਡੀਓ ਪਾਈ ਸੀ ਤੇ ਮੇਰਾ ਇਰਾਦਾ ਕਦੇ ਵੀ ਇਹੋ ਜਿਹਾ ਨਹੀਂ ਹੋਊਗਾ ਵੀ ਵੀ ਮੈਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਵਾਂ ਹਨਾ ਮੇਰੇ ਵਿਚਾਰ ਆਉਂਦੇ ਸੀਗੇ ਮੇਰੇ ਵਿਚਾਰਾਂ ਨਾਲ ਤੁਸੀਂ ਨਹੀਂ ਸਹਿਮਤ ਹੋਏ ਤੁਸੀਂ ਨਾ ਸਹਿਮਤ ਹੋਇਓ ਤਾਂ ਵੀ ਮੈਂ ਤੁਹਾਡੇ ਤੋਂ ਇੱਕ ਵਾਰ ਨਹੀਂ ਦੋ ਵਾਰ ਨਹੀਂ 10 ਵਾਰ ਮਾਫੀ ਮੰਗਦਾ ਹਨ ਵੀ ਮਾਫੀ ਮੰਗਣਾ ਕੋਈ ਛੋਟਾ ਨਹੀਂ ਹੁੰਦਾ ਨਾਲੇ ਜਿਹੜੇ ਬੰਦੇ ਨੂੰ ਮਨਣਾ ਆ ਜੇ ਮੈਂ ਵੀ ਗਲਤ ਹਾਂ ਹਨਾ ਹੋ ਸਕਦਾ ਮੈਂ ਆਪਣੇ ਵਿਚਾਰਾਂ ਨਾਲੋਂ ਕਈ ਵਾਰ ਬੰਦੇ ਨਾਲੋਂ ਜ਼ਿਆਦਾ ਮੈਂ ਸਹੀ ਹਾਂ ਹਨਾ ਪਰ ਤੁਹਾਨੂੰ ਲੱਗਿਆ ਵੀ ਨਹੀਂ ਤੂੰ ਸਹੀ ਦੀ ਮੈਂ ਫਿਰ ਵੀ ਕਹਿੰਦਾ ਵੀ ਮੈਂ ਨਹੀਂ ਸਹੀ ਤਾਂ ਮੈਂ ਮਾਫੀ ਚਾਹੁੰਦਾ ਮੈਂ ਸੌਰੀ ਕਹਿੰ ਤੋਂ ਮਾਫੀ ਚਾਹੁੰਦਾ ਮੈਂ ਹਮੇਸ਼ਾ ਹੀ ਤੜਕੇ ਤੋਂ ਲੈ ਕੇ ਸਾਮ ਤੱਕ ਤਾਂ ਮੈਂ ਸਿੱਖਣਾ ਰਹਿਣਾ ਹਨਾ ਤੇ ਬਹੁਤ سارے ਮੈਂ ਗਾਣੇ ਵੀ ਲਿਖਿਆ ਹੈ ਨਾ ਮੈਂ ਉਹ ਗਾਣਿਆਂ ਦਾ ਕੀ ਜਦ ਤੁਹਾਨੂੰ ਸਾਂਝੀ ਕਰਾਂ ਸਭ ਨੂੰ ਪਤਾ ਹੈ ਵੀ ਮੇਰਾ ਕਹਿੜਾ ਮਤਲਬ ਕਦੇ ਵੀ ਨਹੀਂ ਹੋ ਮੈਂ ਤਾਂ ਵੀ ਸਿੱਖ ਕੌਮ ਤੇ ਅਸੀਂ ਕਿੱਦਾਂ ਮਿਲ ਸਕ ਕਰਾਂਗੇ ਇਹਦੇ ਲਈ ਤਾਂ ਅਸੀਂ ਇੱਕ ਵਾਰ ਦੀ ਹਜ਼ਾਰ ਵਾਰ ਬਿਨਾਂ ਗਲਤੀ ਤੋਂ ਮਾਫੀ ਮੰਗਾਂਗੇ ਕਿਉਂਕਿ ਢੀ ਢੀ ਦੇਣਾ ਸਾਡੇ ਸਾਡੇ ਸਿੱਖ ਕੌਮ ਦੀ ਸੰਗ ਫਿਰ ਵੀ ਜਿਹਨੇ ਲੱਗਦਾ ਵੀ ਮੇਰੇ ਭਰਾ ਨੇ ਹਾਂ ਮੈਨੂੰ ਚਾਉਣ ਵਾਲੇ ਨੂੰ ਲੱਗਾ ਹੋਣਾ ਵੀ ਯਾਰ ਇਹ ਕਿ ਇੱਥੇ ਮੈਂ ਸਹੀ ਨਹੀਂ ਪਰ ਮੇਰਾ ਚਮਤਕਾਰ ਲੈ ਕੇ ਇਹ ਮਤਲਬ ਸੀਗਾ ਵੀ ਜਿਹੜੇ ਅੱਜਕੱਲ ਪਖੰਡ ਕਰਦੇ ਆ ਵੀ ਤਾਂ ਦਾ ਚਮਤਕਾਰ ਦੋ ਜਿਵੇਂ ਸਾਡੇ ਕਹਣ ਤੋਂ ਬਾਅਦ ਵੀ ਜਾਦੂ ਘੜਾ ਫਲਾਨ ਆ ਗਿਆ ਮੈਂ ਕਹਿੰਦਾ ਵੀ ਸਾਡੇ ਦਸਵੀਂ ਸਪੀਤਾ ਤਾਂ ਖੁਦ ਆਪ ਦੇ ਆਪ ਦੀ ਚਮਤਕਾਰ ਸੀ ਹੈ ਨਾ ਉਹ ਜੇ ਚਮਤਕਾਰ ਮਤਲ ਉਹ ਗਿਆਨੀ ਸੀਗੀ ਇੱਕ ਵੱਡੇ ਲਖਾਰੀ ਸੀ ਜਾ ਫਨਾਵਾ ਲਿਖਣ ਵਾਲੇ ਹੈ ਨਾ ਤੇ ਉਹ ਇੰਨੇ ਗਿਆਨੀ ਸੀਗੀ ਉਹ ਕਦੇ ਵੀ ਗਿਆਨ ਹੈ ਹਾਂ ਸੱਚ ਦੀ ਮੂਰੇ ਝੁਗਣਾ ਨਹੀਂ ਹੈਗਾ ਵੀ ਸੱਚੇ ਆ ਚਾਹੇ ਜੋ ਮਰਜ਼ੀ ਹੋ ਜਵੇ ਵੀ ਚਮਤਕਾਰ ਤੋਂ ਵੱਡੀ ਗੱਲਬਾਤ ਹੁੰਦੀ ਹੈ ਵੀ ਸੱਚੇ ਗਿਆਨੀ ਹੋਣਾ ਹਨਾ ਮੈਂ ਇਹ ਉਸ ਚਮਤਕਾਰ ਦਾ ਕੰਪੈਰੀਸ਼ਨ ਆ ਪਖੰਡਾ ਵਾਲੇ ਬਾਬੇ ਦਾ ਕੀਤਾ ਸੀ ਹਮੇਸ਼ਾ ਹੀ ਚੜ੍ਹਦੀ ਕਲਾ ਜੈ ਸਿੱਖ ਕੌਮ ਟਿੱਚੜਦੀ ਕਲਾ ਚ ਰਹੂ ਮੈਂ ਕੌਣ ਹੁੰਦਾ ਹਨਾ ਵੀ ਉਂਗਲ ਠਾਉਣ ਵਾਲਾ ਮੈਂ ਫੇਰ ਕਹਿੰਦਾ ਵੀ ਇੱਕ ਵਾਰ ਨਹੀਂ ਮੈਂ ਹਜ਼ਾਰ ਵਾਰ ਮਾਫੀ ਮੰਗੂਗਾ ਜੇ ਮੇਥੋਂ ਹਨਾ ਕੋਈ ਅਣਜਾਣੇ ਚ ਕੋਈ ਗਲਤੀ ਹੋਈ ਹੋਵੇ ਤੁਸੀਂ ਮਾਫ ਕਰ ਲੈਣਾ ਸਤਿ ਸ਼੍ਰੀ ਅਕਾਲ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਮਤਕਾਰ ਨੂੰ ਲੈ ਕੇ ਮੈਂ ਇੱਕ ਵੀਡੀਓ ਪਾਈ ਸੀ ਤੇ ਮੇਰਾ ਇਰਾਦਾ ਕਦੇ ਵੀ ਇਹੋ ਜਾਰੀ ਹੋਊਗਾ ਵੀ ਵੀ ਮੈਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਵਾ ਹਨਾ ਮੇਰੇ ਵਿਚਾਰ ਆਉਂਦੇ ਸੀਗੇ ਮੇਰੇ ਵਿਚਾਰਾਂ ਨਾਲ ਤੁਸੀਂ ਨਹੀਂ ਸਹਿਮਤ ਹੋਏ ਤੁਸੀਂ ਨਾ ਸਹਿਮਤ ਹੋਇਓ ਤਾਂ ਵੀ ਮੈਂ ਤੁਹਾਡੇ ਤੋਂ ਇੱਕ ਵਾਰ ਨਹੀਂ ਦੋ ਵਾਰ ਨਹੀਂ 10 ਵਾਰ ਮਾਫੀ ਮੰਗਦਾ ਹਨਾ ਵੀ ਮਾਫੀ ਮੰਗਣਾ ਕੋਈ ਛੋਟਾ ਨਹੀਂ ਹੁੰਦਾ ਨਾਲੇ ਜਿਹੜੇ ਬੰਦੇ ਨੂੰ ਮਨਣਾ ਆ ਜੇ ਮੈਂ ਵੀ ਗਲਤ ਹ ਹਨਾ ਹੋ ਸਕਦਾ ਮੈਂ ਆਪਦੇ ਵਿਚਾਰਾਂ ਨਾਲੋਂ ਕਈ ਵਾਰ ਬੰਦੇ ਨਾਲੋਂ ਜ਼ਿਆਦਾ ਮੈਂ ਸਹੀ ਹ ਹਨਾ ਪਰ ਤੁਹਾਨੂੰ ਲੱਗਿਆ ਵੀ ਨਹੀਂ ਤੂੰ ਸਹੀ ਦੀ ਮੈਂ ਫਿਰ ਵੀ ਕਹਿੰਦਾ ਵੀ ਮੈਂ ਨਹੀਂ ਸਹੀ ਤਾਂ ਮੈਂ ਮਾਫੀ ਚਾਹੁੰਦਾ ਮੈਂ ਸਾਰੀ ਸਿਕ ਕੌਮ ਤੋਂ ਅਫੀਚਰ ਹਾਂ ਮੈਂ ਹਮੇਸ਼ਾ ਹੀ ਤਰੱਕੀ ਤੋਂ ਲੈ ਕੇ ਸਾਮ ਤੱਕ ਤਾਂ ਮੈਂ ਸਿੱਖਣਾ ਰਹਿਣਾ ਹਾਂ ਤੇ ਬਹੁਤ ਸਾਰੇ ਮੈਂ ਗਾਣੇ ਵੀ ਲਿਖੇ ਹਨ ਮੈਂ ਉਹ ਗਾਣਿਆਂ ਦਾ ਕੀ ਜਦ ਤੁਹਾਨੂੰ ਸਾਂਝ ਕਰਾਂ ਸਭ ਨੂੰ ਪਤਾ ਹੈ ਵੀ ਮੇਰਾ ਕਹਿਣ ਦਾ ਮਤਲਬ ਕਦੇ ਵੀ ਨਹੀਂ ਹੋ ਮੈਂ ਤਾਂ ਵੀ ਸਿੱਖ ਕੌਮ ਤੇ ਸੀ ਕਿੱਦਾਂ ਮਿਲ ਸਕ ਕਰਾਂਗੇ ਇਹਦੇ ਲਈ ਤਾਂ ਅਸੀਂ ਇੱਕ ਵਾਰ ਦੀ 1000 ਵਾਰ ਬਿਨਾਂ ਗਲਤੀ ਤੋਂ ਮਾਫੀ ਮੰਗਾਂਗੇ ਕਿਉਂਕਿ ਢੀ ਢੀ ਦੇਣਾ ਸਾਡੇ ਐਨ ਜੜੀ ਸਿਖਾਉਣ ਦੀ ਸਾਨ ਫਿਰ ਵੀ ਜਿਹਨੇ ਲੱਗਦਾ ਵੀ ਮੇਰੇ ਭਰਾ ਨੇ ਹਾਂ ਮੈਨੂੰ ਚਾਉਣ ਵਾਲੇ ਨੂੰ ਲੱਗਾ ਹਮਾਂ ਵੀ ਯਾਰ ਇਹ ਕਿ ਇੱਥੇ ਮੈਂ ਸਹੀ ਨਹੀਂ ਪਰ ਮੇਰਾ ਚਮਤਕਾਰ ਲੈ ਕੇ ਇਹ ਮਤਲਬ ਸੀਗਾ ਵੀ ਜਿਹੜੇ ਅੱਜਕੱਲ ਪਖੰਡ ਕਰਦੇ ਆ ਵੀ ਦੋ ਚਮਤਕਾਰ ਦੋ ਸਾਡੇ ਕਹਣ ਤੋਂ ਬਾਅਦ ਵੀ ਜਾਦੂ ਘੜਾ ਫਲਾਨ ਆ ਗਿਆ ਮੈਂ ਕਹਿ ਵੀ ਸਾਡੇ ਦਸਵੀਂ ਸਪੀਤਾ ਤਾਂ ਖੁਦ ਆਪ ਦੇ ਆਪ ਦੀ ਚਮਤਕਾਰ ਸੀਗਾ ਹਾਂ ਉਹ ਜੇ ਚਮਤਕਾਰ ਮਤਲਬ ਉਹ ਗਿਆਨੀ ਸੀਗੇ ਇੱਕ ਵੱਡੇ ਲਖਾਰੀ ਸੀ ਜਾ ਫਨਾਵਾ ਲਿਖਣ ਵਾਲੇ ਹਨ ਤੇ ਉਹ ਇੰਨੇ ਗਿਆਨੀ ਸੀਗੇ ਉਹ ਕਦੇ ਵੀ ਗਿਆਨ ਹੈ ਹਾਂ ਸੱਚ ਦੀ ਮੂਰੇ ਝੁਗਣਾ ਨਹੀਂ ਹੈਗਾ ਵੀ ਸੱਚੇ ਆ ਚਾਹੇ ਜੋ ਮਰਜ਼ੀ ਹੋ ਜਵੇ ਵੀ ਚਮਤਕਾਰ ਤੋਂ ਵੱਡੀ ਗੱਲਬਾਤ ਹੁੰਦੀ ਹੈ ਵੀ ਸੱਚੇ ਗਿਆਨੀ ਹੋਣਾ ਹਨਾ ਮੈਂ ਇਹ ਉਸ ਚਮਤਕਾਰ ਦਾ ਕੰਪੈਰੀਸ਼ਨ ਆ ਪਖੰਡਾ ਵਾਲੇ ਬਾਬੇ ਨੇ ਕੀਤਾ ਸੀ ਹਮੇਸ਼ਾ ਹੀ ਚੜ੍ਹਦੀ ਕਲਾ ਜੈ ਸਿਕਾਉਂ ਤੇ ਚੜ੍ਹਦੀ ਕਲਾ ਚ ਰਹੂ ਮੈਂ ਕੌਣ ਹੁੰਦਾ ਹਨਾ ਵੀ ਉਂਗਲ ਠਾਉਣ ਵਾਲਾ ਮੈਂ ਫਿਰ ਕਹਿੰਦਾ ਵੀ ਇੱਕ ਵਾਰ ਨਹੀਂ ਨਾ ਹਜ਼ਾਰ ਵਾਰ ਮਾਫੀ ਮੰਗੂਗਾ ਜੇ ਮੇਥੋਂ ਹਨਾ ਕੋਈ ਅਣਜਾਣੇ ਚ ਕੋਈ ਗਲਤੀ ਹੋਈ ਹੋਵੇ ਤੁਸੀਂ ਮਾਫ ਕਰਨਾ